ਤਨਖਾਹ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਜਿਹੜੀ ਤੁਹਾਡੀ ਤਨਖਾਹ ਇਹ ਦੁੱਗਣੀ ਕਰਾਂਗੇ। ਦੁੱਗਣੀ ਦੀ ਬਜਾਏ ਸਾਡੇ ਜਿਹੜੇ 10,000 ਰੁਪਇਆ ਸਾਨੂੰ ਉਹ ਵੀ ਟਾਈਮ ਨਾਲ ਨਹੀਂ ਮਿਲਦਾ। ਕਿਤੇ 5500 ਪੈ ਗਈ, ਕਿਤੇ 25 ਮਹੀਨੇ ਦੇ ਦਿੱਤੀ ਤੇ ਕਿਤੇ 6 ਮਹੀਨੇ ਮਿਲ ਗਈ। ਤੇ ਸਾਡੇ ਵਿੱਚ ਆਂਗਣਵਾੜੀ ਇਹੋ ਜਿਹੀਆਂ ਭੈਣਾਂ ਵਾ ਜਿਹੜੀਆਂ ਕਿ ਇਹੀ 10,000 ਤੇ ਗੁਜ਼ਾਰਾ ਕਰਦੀਆਂ। ਕੋਈ ਵਿਧਵਾ ਆ, ਕੋਈ ਅੰਗਹੀਣ ਆ, ਕਿਸੇ ਦਾ ਗੁਜ਼ਾਰਾ ਘਰ ਦਾ ਇਹਨਾਂ 5000 ਦੇ ਉੱਤੇ ਹੀ ਹੁੰਦਾ ਹੈ।
ਸਾਡੀਆਂ ਛੇ ਸੇਵਾਵਾਂ ਸਾਡੀਆਂ ਸਾਨੂੰ ਵਾਪਸ।
ਹੈਗੇ ਨੇ 53,000, ਜਿਹਦੇ ਵਿੱਚ ਮਤਲਬ ਕਿ 27,000 ਜਿਹੜੇ ਆਂਗਣਵਾੜੀ ਵਰਕਰ ਨੇ, ਬਾਕੀ ਜਿਹੜੇ ਹੈਲਪਰਸ ਨੇ। ਕੁਛ ਸਾਡੇ ਮਿੰਨੀ ਸੈਂਟਰ ਸੀ, ਉਹ ਸਾਡੇ ਹੁਣ ਜਿਹੜੇ ਮੇਨ ਸੈਂਟਰ ਹੋ ਚੁੱਕੇ, ਕੁਛ ਦਿਨ ਹੋ ਗਏ ਆ। ਤੇ ਸਾਡਾ ਅੱਜ ਦਾ ਮੇਨ ਮਕਸਦ ਹੈਗਾ ਜਿਹੜੇ 3 ਤੋਂ 6 ਸਾਲ ਦੇ ਬੱਚੇ 2017 ਤੋਂ ਸਕੂਲਾਂ ਦੇ ਵਿੱਚ ਇਹਨਾਂ ਦੇ ਦਿੱਤੇ। ਬੜੀ ਜੱਦੋ ਜਹਿਦ ਦੇ ਨਾਲ ਅਸੀਂ ਸਕੂਲਾਂ ਦੇ ਵਿੱਚ ਕੁਛ ਤੇ ਭੈਣ ਜੀਆਂ ਅਸੀਂ ਜਾ ਬੈਠੀਆਂ ਜੀ ਮੁਲਾਜ਼ਮ, ਤੇ ਕੁਛ ਮੁਲਾਜ਼ਮ ਜਿਨ੍ਹਾਂ ਦੇ ਸੈਂਟਰ ਪਹਿਲੋਂ ਬਿਲਡਿੰਗਾਂ ਬਣੀਆਂ ਹੋਈਆਂ ਸੀ। ਪਹਿਲੀ ਗੱਲ ਤਾਂ ਬਿਲਡਿੰਗ ਹੈ ਹੀ ਨਹੀਂ ਪੰਜਾਬ ਦੇ ਵਿੱਚ। ਜੇ ਕਿਤੇ ਬਣੀਆਂ ਵੀ ਹੈਗੀਆਂ ਮਨਰੇਗਾ ਸਕੀਮ ਦੇ ਅੰਡਰ, ਉਹ ਵੀ ਖੰਡਰ ਬਣ ਚੁੱਕੀਆਂ, ਕਿਉਂਕਿ ਇਹਨਾਂ ਬੁਨਿਆਦੀ ਢਾਂਚਾ ਸਾਡੇ ਸੈਂਟਰਾਂ ਦਾ ਹੈ ਹੀ ਨਹੀਂ। ਸਕੀਮ ICDS ਸਾਡੀ 1975, ਅਕਤੂਬਰ 1975 ਤੋਂ ਚਾਲੂ ਹੋਈ ਆ। ਉਦੋਂ ਤੋਂ ਲੈ ਕੇ ਇਹਨਾਂ ਸਾਡੀ ਯੂਨੀਅਨ ਨੇ, ਸਾਡੀਆਂ ਵਰਕਰਸ ਭੈਣਾਂ ਨੇ ਇਹਨੂੰ ਪ੍ਰਫੁੱਲਤ ਕੀਤਾ। ਮਾਂ ਦੇ ਪੇਟ ਤੋਂ, ਗਰਭ ਤੋਂ ਲੈ ਕੇ ਬੱਚੇ ਦੀ ਦੇਖਭਾਲ ਕਰਦੀਆਂ, ਉਦੋਂ ਤੋਂ ਲੈ ਕੇ ਬੱਚਿਆਂ ਦਾ ਜਿਹੜੀ ਨਿਊਟ੍ਰੀਸ਼ਨ ਦਾ ਪੂਰਾ ਇਹ ਪ੍ਰੋਗਰਾਮ ਕਰਦੀਆਂ ਆਈਆਂ, ਪੂਰਾ ਉਹਨਾਂ ਨੂੰ ਜਿਹੜੀ ਹੈਗੀ ਆ ਪੋਸ਼ਣ ਆਹਾਰ ਦਿੰਦੀਆਂ ਰਹੀਆਂ, ਪ੍ਰੋਵਾਈਡ ਕਰਦੇ ਰਹੀਆਂ। ਉਹਦੇ ਨਾਲ ਸਾਡੇ ਜਿਹੜਾ ਪੰਜਾਬ ਦਾ ਜਾਂ ਲਾ ਲਓ ਦੇਸ਼ ਦਾ ਲਾ ਲਓ, ਕਾਫੀ ਹੱਦ ਤੱਕ ਜਿਹੜਾ ਕੁਪੋਸ਼ਣ ਦੂਰ ਹੋਇਆ। ਜਦ ਕਿ ਹੁਣ ਸਮਾਂ ਆਇਆ, ਥੋੜ੍ਹਾ ਜਿਹਾ ਦੇਸ਼ ਨੇ ਪ੍ਰੋਗਰੈਸ ਕੀਤੀ ਆ ਤੇ ਹੁਣ ਸਾਨੂੰ ਜਿਹੜਾ ਅਣਗੌਲਿਆ ਕੀਤਾ ਜਾ ਚੁੱਕਾ। ਉਹਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਭੈਣਾਂ ਜਿਹੜੀਆਂ ਬਹੁਤ ਹੀ ਥੋੜ੍ਹੇ 500 ਰੁਪਏ ਤੋਂ, 250 ਰੁਪਏ ਤੋਂ ਲੈ ਕੇ ਹੁਣ ਤੱਕ ਕੰਮ ਕਰਦੀਆਂ ਰਹੀਆਂ, ਸੜਕਾਂ ਤੇ ਰੁਲ ਰੁਲ ਕੇ ਇਹਨਾਂ ਨੇ ਆਪਣਾ ਮਾਣ ਭੱਤਾ ਵਧਾਇਆ। ਪਰ ਉਹ ਵੀ ਮਾਣ ਭੱਤਾ ਕਦੇ ਸਾਨੂੰ ਸਟੇਟ ਸ਼ੇਅਰ ਪਾ ਦਿੰਦੇ ਆ, ਕਦੇ ਸਾਨੂੰ ਸੈਂਟਰ ਸ਼ੇਅਰ ਪਾ ਦਿੰਦੇ, ਉਹ ਵੀ ਸਾਨੂੰ ਸਮੇਂ ਸਿਰ ਕਦੇ ਨਹੀਂ ਮਿਲਿਆ। ਜਦ ਕਿ ਸਾਡੀਆਂ ਸਮੂਹ ਵੇਲੇ ਲਾਓ ਇਸ ਡਿਪਾਰਟਮੈਂਟ ਦਾ, ICDS scheme ਦੇ ਵਿੱਚ ਜ਼ਿਆਦੀਆਂ ਵਿਧਵਾਵਾਂ, ਅੰਗਹੀਣ, ਬਹੁਤ ਹੀ ਗਰੀਬ ਵਰਗ ਨਾਲ ਸੰਬੰਧਿਤ ਜਿਹੜੀਆਂ ਜਨਾਨੀਆਂ ਉਹ ਕੰਮ ਕਰਦੀਆਂ ਤੇ ਉਹਨਾਂ ਦਾ ਜਿਹੜਾ ਘਰ ਦੇ ਚੁੱਲ੍ਹੇ ਜਿਹੜੇ ਸਿਰਫ ਇਸੇ ਮਾਣ ਭੱਤੇ ਤੇ ਹੀ ਚੱਲਦੇ ਆ। ਜਦੋਂ
ਇਹਨਾਂ ਨੇ ਮੰਗ ਪੱਤਰ ਦਿੱਤਾ ਹੈ, ਇਹ ਸਰਕਾਰ ਨੂੰ ਪਹੁੰਚਾ ਦਿੰਦੇ ਆ ਤੇ ਵਿਸ਼ਵਾਸ ਦਿਵਾਉਂਦੇ ਵੀ ਇਹਨਾਂ ਦੀਆਂ ਵੱਧ ਤੋਂ ਵੱਧ ਮੰਗਾਂ ਸੋਲਵ ਹੋ ਜਾਣ। ਤੇ ਜੋ ਇਹਨਾਂ ਨੇ ਮੰਗਦੇ ਆ ਵੀ ਮੀਟਿੰਗ ਵਾਸਤੇ ਸਮਾਂ, ਇਹ ਵੀ ਮੈਂ ਡੀਸੀ ਸਾਹਿਬ ਨਾਲ ਡਿਸਕਸ ਕਰਕੇ ਜਦੋਂ ਹੋ ਸਕਿਆ ਤੁਹਾਨੂੰ ਮੈਂ ਮੋਬਾਈਲ ਤੇ ਕਨਵੇ ਕਰ ਦੂੰ। ਬਾਕੀ ਤੁਹਾਡਾ ਮੰਗ ਪੱਤਰ ਅੱਜ ਆਪਣਾ ਸੀਐਮ ਸਾਹਿਬ ਨੂੰ ਭੇਜ ਦਿਓ। ਧੰਨਵਾਦ।
ਤਨਖਾਹ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਆਉਣ ਵਾਲੀਆਂ ਚੋਣਾਂ ਦੇ ਵਿੱਚ ਵੀ ਜਿਹੜੀ ਤੁਹਾਡੀ ਤਨਖਾਹ ਇਹ ਦੁੱਗਣੀ ਕਰਾਂਗੇ। ਦੁੱਗਣੀ ਦੀ ਬਜਾਏ ਸਾਡੇ ਜਿਹੜੇ 10,000 ਰੁਪਇਆ ਸਾਨੂੰ ਉਹ ਵੀ ਟਾਈਮ ਨਾਲ ਨਹੀਂ ਮਿਲਦਾ। ਕਿਤੇ 5500 ਪੈ ਗਈ, ਕਿਤੇ 25 ਮਹੀਨੇ ਦੇ ਦਿੱਤੀ ਤੇ ਕਿਤੇ 6 ਮਹੀਨੇ ਮਿਲ ਗਈ। ਤੇ ਸਾਡੇ ਵਿੱਚ ਆਂਗਣਵਾੜੀ ਇਹੋ ਜਿਹੀਆਂ ਭੈਣਾਂ ਵਾ ਜਿਹੜੀਆਂ ਕਿ ਇਹੀ 10,000 ਤੇ ਗੁਜ਼ਾਰਾ ਕਰਦੀਆਂ। ਕੋਈ ਵਿਧਵਾ ਆ, ਕੋਈ ਅੰਗਹੀਣ ਆ, ਕਿਸੇ ਦਾ ਗੁਜ਼ਾਰਾ ਘਰ ਦਾ ਇਹਨਾਂ 5000 ਦੇ ਉੱਤੇ ਹੀ ਹੁੰਦਾ ਹੈ।
ਸਾਡੀਆਂ 6 ਸੇਵਾਵਾਂ ਸਾਡੀਆਂ ਸਾਨੂੰ ਵਾਪਸ
ਹੈਗੇ ਨੇ 53,000, ਜਿਹਦੇ ਵਿੱਚ ਮਤਲਬ ਕਿ 27,000 ਜਿਹੜੇ ਆਂਗਣਵਾੜੀ ਵਰਕਰ ਨੇ, ਬਾਕੀ ਜਿਹੜੇ ਹੈਲਪਰਸ ਨੇ। ਕੁਛ ਸਾਡੇ ਮਿੰਨੀ ਸੈਂਟਰ ਸੀ, ਉਹ ਸਾਡੇ ਹੁਣ ਜਿਹੜੇ ਮੇਨ ਸੈਂਟਰ ਹੋ ਚੁੱਕੇ, ਕੁਛ ਦਿਨ ਹੋ ਗਏ ਆ। ਤੇ ਸਾਡਾ ਅੱਜ ਦਾ ਮੇਨ ਮਕਸਦ ਹੈਗਾ, ਜਿਹੜੇ 3 ਤੋਂ 6 ਸਾਲ ਦੇ ਬੱਚੇ 2017 ਤੋਂ ਸਕੂਲਾਂ ਦੇ ਵਿੱਚ ਇਹਨਾਂ ਦੇ ਦਿੱਤੇ। ਬੜੀ ਜੱਦੋ ਜਹਿਦ ਦੇ ਨਾਲ ਅਸੀਂ ਸਕੂਲਾਂ ਦੇ ਵਿੱਚ ਕੁਛ ਤੇ ਭੈਣ ਜੀਆਂ ਅਸੀਂ ਜਾ ਬੈਠੀਆਂ ਜੇ ਮੁਲਾਜ਼ਮ, ਤੇ ਕੁਛ ਮੁਲਾਜ਼ਮ ਜਿਨ੍ਹਾਂ ਦੇ ਸੈਂਟਰ ਪਹਿਲੋਂ ਬਿਲਡਿੰਗਾਂ ਬਣੀਆਂ ਹੋਈਆਂ ਸੀ। ਪਹਿਲੀ ਗੱਲ ਤਾਂ ਬਿਲਡਿੰਗ ਹੈ ਹੀ ਨਹੀਂ ਪੰਜਾਬ ਦੇ ਵਿੱਚ, ਜੇ ਕਿਤੇ ਬਣੀਆਂ ਵੀ ਹੈਗੀਆਂ ਮਨਰੇਗਾ ਸਕੀਮ ਦੇ ਅੰਡਰ, ਉਹ ਵੀ ਖੰਡਰ ਬਣ ਚੁੱਕੀਆਂ, ਕਿਉਂਕਿ ਇਹਨਾਂ ਬੁਨਿਆਦੀ ਢਾਂਚਾ ਸਾਡੇ ਸੈਂਟਰਾਂ ਦਾ ਹੈ ਹੀ ਨਹੀਂ। ਸਕੀਮ ICDS ਸਾਡੀ 1975, ਅਕਤੂਬਰ 1975 ਤੋਂ ਚਾਲੂ ਹੋਈ ਆ। ਉਦੋਂ ਤੋਂ ਲੈ ਕੇ ਇਹਨਾਂ ਸਾਡੀ ਯੂਨੀਅਨ ਨੇ, ਸਾਡੀਆਂ ਵਰਕਰਸ ਭੈਣਾਂ ਨੇ ਇਹਨੂੰ ਪ੍ਰਫੁੱਲਤ ਕੀਤਾ। ਮਾਂ ਦੇ ਪੇਟ ਤੋਂ, ਗਰਭ ਤੋਂ ਲੈ ਕੇ ਬੱਚੇ ਦੀ ਦੇਖਭਾਲ ਕਰਦੀਆਂ, ਉਦੋਂ ਤੋਂ ਲੈ ਕੇ ਬੱਚਿਆਂ ਦਾ ਜਿਹੜੀ ਨਿਊਟ੍ਰੀਸ਼ਨ ਦਾ ਪੂਰਾ ਇਹ ਪ੍ਰੋਗਰਾਮ ਕਰਦੀਆਂ ਆਈਆਂ, ਪੂਰਾ ਉਹਨਾਂ ਨੂੰ ਜਿਹੜੀ ਹੈਗੀ ਆ ਪੋਸ਼ਣ ਆਹਾਰ ਦਿੰਦੀਆਂ ਰਹੀਆਂ, ਪ੍ਰੋਵਾਈਡ ਕਰਦੇ ਰਹੀਆਂ। ਉਹਦੇ ਨਾਲ ਸਾਡੇ ਜਿਹੜਾ ਪੰਜਾਬ ਦਾ ਜਾਂ ਲਾ ਲਓ ਦੇਸ਼ ਦਾ ਲਾ ਲਓ, ਕਾਫੀ ਹੱਦ ਤੱਕ ਜਿਹੜਾ ਕੁਪੋਸ਼ਣ ਦੂਰ ਹੋਇਆ। ਜਦ ਕਿ ਹੁਣ ਸਮਾਂ ਆਇਆ, ਥੋੜ੍ਹਾ ਜਿਹਾ ਦੇਸ਼ ਨੇ ਪ੍ਰੋਗਰੈਸ ਕੀਤੀ ਆ ਤੇ ਹੁਣ ਸਾਨੂੰ ਜਿਹੜਾ ਅਣਗੌਲਿਆ ਕੀਤਾ ਜਾ ਚੁੱਕਾ। ਉਹਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਭੈਣਾਂ ਜਿਹੜੀਆਂ ਬਹੁਤ ਹੀ ਥੋੜ੍ਹੇ 500 ਰੁਪਏ ਤੋਂ, 250 ਰੁਪਏ ਤੋਂ ਲੈ ਕੇ ਹੁਣ ਤੱਕ ਕੰਮ ਕਰਦੀਆਂ ਰਹੀਆਂ, ਸੜਕਾਂ 'ਤੇ ਰੁਲ ਰੁਲ ਕੇ ਇਹਨਾਂ ਨੇ ਆਪਣਾ ਮਾਣ ਭੱਤਾ ਵਧਾਇਆ। ਪਰ ਉਹ ਵੀ ਮਾਣ ਭੱਤਾ ਕਦੇ ਸਾਨੂੰ ਸਟੇਟ ਸ਼ੇਅਰ ਪਾ ਦਿੰਦੇ ਆ, ਕਦੇ ਸਾਨੂੰ ਸੈਂਟਰ ਸ਼ੇਅਰ ਪਾ ਦਿੰਦੇ, ਉਹ ਵੀ ਸਾਨੂੰ ਸਮੇਂ ਸਿਰ ਕਦੇ ਨਹੀਂ ਮਿਲਿਆ। ਜਦ ਕਿ ਸਾਡੀਆਂ ਸਮੂਹ ਵੇਲੇ ਲਾਓ ਇਸ ਡਿਪਾਰਟਮੈਂਟ ਦਾ, ICDS scheme ਦੇ ਵਿੱਚ ਜ਼ਿਆਦੀਆਂ ਵਿਧਵਾਵਾਂ, ਅੰਗਹੀਣ, ਬਹੁਤ ਹੀ ਗਰੀਬ ਵਰਗ ਨਾਲ ਸੰਬੰਧਿਤ ਜਿਹੜੀਆਂ ਜਨਾਨੀਆਂ ਉਹ ਕੰਮ ਕਰਦੀਆਂ, ਤੇ ਉਹਨਾਂ ਦਾ ਜਿਹੜਾ ਘਰ ਦੇ ਚੁੱਲ੍ਹੇ ਜਿਹੜੇ ਸਿਰਫ ਇਸੇ ਮਾਣ ਭੱਤੇ ਤੇ ਹੀ ਚੱਲਦੇ ਆ। ਜਦੋਂ
ਇਹਨਾਂ ਨੇ ਮੰਗ ਪੱਤਰ ਦਿੱਤਾ ਹੈ, ਇਹ ਸਰਕਾਰ ਨੂੰ ਪਹੁੰਚਾ ਦਿੰਦੇ ਆ ਤੇ ਵਿਸ਼ਵਾਸ ਦਿਵਾਉਂਦੇ ਵੀ ਇਹਨਾਂ ਦੀਆਂ ਵੱਧ ਤੋਂ ਵੱਧ ਮੰਗਾਂ ਸੋਲਵ ਹੋ ਜਾਣ। ਤੇ ਜੋ ਇਹਨਾਂ ਨੇ ਮੰਗਦੇ ਆ ਵੀ ਮੀਟਿੰਗ ਵਾਸਤੇ ਸਮਾਂ, ਇਹ ਵੀ ਮੈਂ ਡੀਸੀ ਸਰ ਨਾਲ ਡਿਸਕਸ ਕਰਕੇ ਜਦੋਂ ਹੋ ਸਕਿਆ ਤੁਹਾਨੂੰ ਮੈਂ ਮੋਬਾਈਲ ਤੇ ਕਨਵੇ ਕਰ ਦੂੰ। ਬਾਕੀ ਤੁਹਾਡਾ ਮੰਗ ਪੱਤਰ ਅੱਜ ਆਪਣਾ ਸੀਐਮ ਸਾਹਿਬ ਨੂੰ ਭੇਜ ਦਿਓ। ਧੰਨਵਾਦ।